ਇਹ ਤਾਂ ਇੱਕ ਫੇਮ ਦਾ ਚੱਕਰ ਸੀਗਾ ਇਹਨਾਂ ਦਾ। ਜੇ ਐਡਾ ਹੀ ਪਖੰਡਵਾਦ ਨੂੰ ਤੇ ਨਸ਼ੇ ਨੂੰ ਇਹ ਕਰਦਾ ਨਾ, ਫਿਰ ਨਕੋਦਰ ਜਾਵੇ, ਸਭ ਤੋਂ ਵੱਡਾ ਡੇਰਾ, ਫਿਰ ਉੱਥੇ ਕਿਉਂ ਨਹੀਂ ਜਾਂਦਾ?
ਜਿਹੜਾ ਸਭ ਤੋਂ ਵੱਡਾ ਡੇਰਾ ਹੈ,
ਪਤਾ ਵੀ ਮੂਹਰੇ ਡਾਂਗਾਂ ਵਾਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਮਨਪ੍ਰੀਤ ਨਾ ਇੱਕ ਪਖੰਡੀ, ਜਿਹਦਾ ਮੈਂ ਤੇ ਬਾਬਾ ਗੁਰਵਿੰਦਰ ਸਿੰਘ ਬਠਿੰਡੇ ਵਾਲੇ ਨੇ ਆ 2-4 ਦਿਨਾਂ ਦੇ ਵਿੱਚ ਹੀ ਇੱਕ ਪਰਦਾ ਫਾਸ਼ ਕੀਤਾ, ਇਹਦਾ ਦੋਗਲਾ ਚਿਹਰਾ ਲੋਕਾਂ ਦੇ ਸਾਹਮਣੇ ਲਿਆਂਦਾ। ਤੇ ਇਹਨੇ ਅੱਜ ਮੈਨੂੰ ਕੀ ਕਿਹਾ, ਮੇਰੀਆਂ ਪੁਰਾਣੀਆਂ ਫੋਟੋਆਂ ਇੰਸਟਾ ਤੇ ਦੇਖ ਕੇ ਮੈਨੂੰ ਇਹਨੇ ਇੱਕ ਭਈਆ ਕਿਹਾ ਇੱਕ, ਠੀਕ ਆ, ਇੱਕ ਗੁਰਸਿੱਖ ਬੰਦੇ ਨੂੰ ਤੂੰ ਇੱਕ ਭਈਏ ਦਾ ਰੂਪ ਦਿੰਦਾ, ਠੀਕ ਹੈ ਨਾ। ਉਹ ਢੇਡਾ ਗੱਲ ਸੁਣ।
ਉਹਨਾਂ ਦੀ ਵੀਡੀਓ ਆਈ ਹੈ ਕਿ ਉਹ ਆਪ ਹਵਨ ਕਰ ਰਹੇ ਨੇ। ਕੀ ਇਹ ਸਾਡੇ ਸਿੱਖ ਧਰਮ ਦੇ ਵਿੱਚ ਵੈਲਿਡ ਹੈ ਵੀ ਅਸੀਂ ਜੇ ਅੰਮ੍ਰਿਤ ਛਕਿਆ ਤਾਂ ਅਸੀਂ ਕਰ ਸਕਦੇ ਹਾਂ?
ਨਹੀਂ, ਬਿਲਕੁਲ ਨਹੀਂ ਵੈਲਿਡ।
ਤੇ ਫਿਰ ਇਹਨਾਂ ਨੇ ਕਿਸ ਆਧਾਰ ਤੇ ਜਿਹੜਾ ਉਹ ਉੱਥੇ ਹਵਨ ਕੀਤਾ? ਉਹ ਕਹਿੰਦੇ ਨੇ ਵੀ ਅਸੀਂ ਤਾਂ ਵੈਸੇ ਫੜ ਕੇ ਲਿਆਏ ਸੀ ਜਾਂ ਉੱਦਾਂ ਕਰਿਆ ਸੀ ਹਨਾ ਉਸ ਪਖੰਡੀ ਨੂੰ, ਚਲੋ ਰਾਜਸਥਾਨ ਤੋਂ, ਕਿ ਫਿਲਮ ਦੀਆਂ ਸ਼ੂਟਿੰਗਾਂ ਕਰਦੇ ਲੋਕ, ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕੀਤਾ ਜਾ ਸਕਦਾ?
ਹਾਂਜੀ, ਨਹੀਂ, ਬਿਲਕੁਲ ਗਲਤ ਆ।
ਫਿਰ ਇਹਦੀ ਕੋਈ ਸਜ਼ਾ ਨਹੀਂ ਬਣਦੀ ਜੀ?
ਦੇਖੋ, ਸਜ਼ਾ ਬਣਦੀ ਆ। ਸਤਿਕਾਰ ਕਮੇਟੀਆਂ ਨੂੰ ਵੀ ਅਪੀਲ ਆ ਵੀ ਇਸ ਮੁੱਦੇ ਤੇ ਗੌਰ ਕੀਤੀ ਜਾਵੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਨਕਲੀ ਹਵਨ ਵੀ ਨਹੀਂ ਕਰ ਸਕਦੇ, ਸਾਨੂੰ ਇਜਾਜ਼ਤ ਨਹੀਂ ਦਿੰਦਾ ਪੰਥ ਸਾਡਾ, ਤੇ ਪੰਥ ਨੂੰ ਫਿਰ ਕਾਰਵਾਈ ਕਰਨੀ ਚਾਹੀਦੀ ਹੈ।
ਨਹੀਂ ਦਿੰਦਾ। ਹਾਂਜੀ,
ਜੇ ਵੈਸੇ ਫੜ ਕੇ ਲਿਆਏ ਸੀ ਤਾਂ ਜਿਹੜਾ ਫੜ ਕੇ ਲਿਆਇਆ ਬੰਦਾ ਉਹ ਆਪਦੇ ਤਿਲਕ ਲਾ ਕੇ ਕੀ ਸਿੱਧ ਕਰਨਾ ਚਾਹੁੰਦਾ?
ਪਰ ਜਿਹੜੀ ਸੱਚਾਈ ਹੈ, ਇਹਨੇ ਆਪ ਹਵਨ ਕੀਤਾ।
ਉਹ ਵੀਡੀਓ ਦੇ ਵਿੱਚ ਤਾਂ ਜਿਹੜੇ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਇੱਕ ਫੋਨ ਚਲਾਉਂਦੇ ਨੇ, ਇੱਕ ਉਹਨਾਂ ਦੇ ਬਲੈਨ ਪਾਈ ਹੋਈ ਹੈ, ਸ੍ਰੀ ਸਾਹਿਬ ਪਾਈ ਹੈ, ਮੱਥੇ ਤੇ ਜਿਹੜਾ ਤਿਲਕ ਇਦਾਂ ਦਾ ਉਹ ਲੱਗਿਆ ਹੋਇਆਗਾ। ਤੇ ਕੀ ਗੁਰੂ ਸਾਹਿਬ ਜੇ ਪ੍ਰਕਾਸ਼ ਹੋਣ ਸਾਡੇ ਕੋਲ, ਚਾਹੇ ਨਾਲ ਕਮਰੇ 'ਚ ਵਿੱਚ ਦੀ ਉਹਦੇ ਗੇਟ ਜਿਹੜੀ ਵੀਡੀਓ ਦੇ ਵਿੱਚ ਦਿਖ ਰਿਹਾ ਉਹ ਹੈ, ਕਿ ਬਲੈਨ ਪਾ ਕੇ ਅਸੀਂ ਬੈਠ ਸਕਦੇ ਹਾਂ?
ਨਹੀਂ, ਬਿਲਕੁਲ ਗਲਤ ਆ ਜੀ।
ਫਿਰ ਇਹ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਜੀ? ਕੋਈ ਪੰਥ ਇਹਦੇ ਵਿੱਚ ਜੇ ਆਪਾਂ ਕਹਿ ਦਈਏ ਵੀ ਚਾਹੇ ਸਾਡੇ ਜਥੇਬੰਦੀਆਂ ਨੇ ਜਾਂ ਸਾਡਾ ਸੰਤ ਸਮਾਜ ਹੈ, ਸੰਤ ਸਮਾਜ ਦੇ ਮੁਖੀ ਜਿਹੜੇ ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ ਨੇ, ਤੇ ਵੀ ਉਹਨਾਂ ਨੂੰ ਦੇਣੇ ਚਾਹੀਦੇ ਦਾਖਲੇ ਦੇ ਵਿੱਚ।
ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਇਹ ਨਾ ਹਰ ਥਾਂ ਕਹਿੰਦਾ ਵੀ ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ। ਦੇਖੋ, ਅੱਜ ਕੱਲ੍ਹ ਤਾਂ ਇਹ ਲੋਕ ਚੱਲ ਰਹੇ ਪੈਸੇ ਦੇ ਫੇਮ ਪਿੱਛੇ। ਹੁਣ ਤੁਸੀਂ ਲਾਓ ਵੀ ਇੰਨੇ ਡੇਰਿਆਂ ਤੇ ਗਿਆ, ਇੰਨੀਆਂ ਗੱਦੀਆਂ ਤੇ ਗਿਆ, ਕਿ ਉਹ ਸਾਰੀਆਂ ਬੰਦ ਹੋ ਗਈਆਂ? ਇੱਕ ਨੂੰ ਵੀ ਤਾਲਾ ਨਹੀਂ ਲੱਗਿਆ, ਕਿਸੇ ਨੂੰ ਤਾਲਾ ਨਹੀਂ ਲੱਗਿਆ।
ਇੱਕ ਡੇਰੇ ਨੂੰ ਵੀ ਤਾਲਾ ਨਹੀਂ ਲੱਗਿਆ, ਸਾਰੀਆਂ ਚੌਂਕੀਆਂ ਉਵੇਂ ਚੱਲਦੀਆਂ ਨੇ ਜੀ।
ਠੀਕ ਹੈ, ਸਭ ਕੁਝ ਉਵੇਂ ਚੱਲ ਰਿਹਾ, A to Z ਚੀਜ਼ ਉਹੀ ਚੱਲ ਰਹੀ ਹੈ।
ਫਿਰ ਇਹ ਪਖੰਡ ਕਿਹੜਾ ਕਿਹੜਾ ਪਖੰਡ ਭੱਜ ਗਿਆ ਜੀ?
ਪਖੰਡ ਵਧਿਆ, ਘਟਿਆ ਨਹੀਂ। ਬਿਲਕੁਲ ਕਰ ਰਹੇ ਆ।
ਫਿਰ ਕੀ ਇੱਕ ਮੈਨੂੰ ਬਾਬਾ ਜੀ ਮੇਰਾ ਸਵਾਲ ਹੈ, ਤੁਸੀਂ ਵੀ ਨਾਲ ਜਾਂਦੇ ਰਹੇ ਹੋ ਉਸ ਟਾਈਮ, ਚਲੋ ਅੱਜ ਤੁਸੀਂ ਅਲੱਗ ਹੋ। ਭਾਈ ਮਨਪ੍ਰੀਤ ਸਿੰਘ ਖ਼ਾਲਸਾ ਜਾਂਦੇ ਸੀ, ਕਹਿੰਦੇ ਅਸੀਂ ਬੰਦ ਕਰਾਉਣੇ ਆ, ਉਹਨਾਂ ਨੂੰ ਫਿਰ ਲਾਇਸੈਂਸ ਦੇ ਕੇ ਰਜਿਸਟਰਡ ਕਰਿਆ ਇਹ ਜਾਂ ਉਹ ਬੰਦ ਕਰਤੀਆਂ, ਜਾਂ ਤਾਂ ਤਾਲੇ ਲਵਾਓ ਜੇ ਬੰਦ ਕਰਾਉਣੇ, ਜਾਂ ਲਾਇਸੈਂਸ ਦੇ ਕੇ ਰਜਿਸਟਰਡ ਕਰਿਆ ਇਹ ਵੀ ਚਲਾਓ।
ਇਹ ਤਾਂ ਇੱਕ ਫੇਮ ਦਾ ਚੱਕਰ ਸੀਗਾ ਇਹਨਾਂ ਦਾ। ਜੇ ਐਡਾ ਹੀ ਪਖੰਡਵਾਦ ਨੂੰ ਤੇ ਨਸ਼ੇ ਨੂੰ ਇਹ ਕਰਦਾ ਨਾ, ਫਿਰ ਨਕੋਦਰ ਜਾਵੇ, ਸਭ ਤੋਂ ਵੱਡਾ ਡੇਰਾ, ਫਿਰ ਉੱਥੇ ਕਿਉਂ ਨਹੀਂ ਜਾਂਦਾ?
ਜਿਹੜਾ ਸਭ ਤੋਂ ਵੱਡਾ ਡੇਰਾ ਹੈ।
ਪਤਾ ਵੀ ਮੂਹਰੇ ਡਾਂਗਾਂ ਵਾਲੇ ਆ।
ਵੀ ਜਿਹੜੇ ਛੋਟੇ ਮੋਟੇ ਪੁੱਛ ਵਾਲੇ ਉਹਨਾਂ ਨੂੰ ਹੀ, ਉਹਨਾਂ ਤੋਂ ਹੀ
ਬਸ ਉਹਨਾਂ ਨੇ ਦਬਾ ਕੇ ਮਾਇਆ ਇਕੱਠੀ ਕਰ ਲਈ ਬਸ। ਦੇਖੋ, ਜੇ ਉਹ ਨਕੋਦਰ ਵਾਲਾ ਡੇਰਾ ਬੰਦ ਕਰਾਉਂਦਾ ਤੇ ਦੂਜੇ ਸਾਰੇ ਡੇਰੇ ਅਸੀਂ ਆਪ ਡਾਂਗਾ ਚੱਕ ਕੇ ਬੰਦ ਕਰਾਵਾਂਗੇ।
ਹਵਨ ਕਰਨਾ ਕੋਈ ਗਲਤ ਨਹੀਂ। ਠੀਕ।
ਸਿੱਖ ਧਰਮ ਦੇ ਵਿੱਚ ਬਿਲਕੁਲ ਗਲਤ ਆ। ਹਾਂ, ਗਲਤ ਹੈ ਨਹੀਂ, ਸਨਾਤਨ ਧਰਮ ਆ। ਸਨਾਤਨ ਧਰਮ ਦੇ ਵਿੱਚ ਹੈਗੀ ਮਾਨਤਾ ਹਵਨ ਨੂੰ, ਸਨਾਤਨ ਧਰਮ ਵਾਲੇ ਕਰ ਸਕਦੇ ਆ। ਠੀਕ ਹੈ, ਜੇ ਇਹ ਕਹਿੰਦਾ ਵੀ ਮੈਂ ਉਹਨੂੰ ਫੜਿਆ, ਫਿਰ ਤੂੰ ਇਹ ਚੀਜ਼ ਬਾਹਰ ਕਿਉਂ ਨਹੀਂ ਕਰਾਈ ਕਿਤੇ? ਉਹ ਇਨਸਾਨ ਨੂੰ ਤੂੰ 3 ਦਿਨ ਆਪਦੇ ਘਰੇ ਕਿਉਂ ਰੱਖਿਆ? ਤਾਂਤਰਿਕ ਆਇਆ ਸੀਗਾ, ਉਹਨੂੰ 3 ਦਿਨ ਆਪਦੇ, ਹਾਂ, 3 ਦਿਨ ਘਰੇ ਕਿਉਂ ਰੱਖਿਆ ਆਪਦੇ?
ਜਿਹੜਾ ਤੰਤਰਿਕ ਆਇਆ ਸੀਗਾ ਰਾਜਸਥਾਨ,
ਬਾਹਰ ਕਿਉਂ ਨਹੀਂ ਕਰਵਾਈ ਕਿਤੇ? ਕਿਸੇ ਹੋਰ ਨੂੰ ਕਿਉਂ ਨਹੀਂ ਬਿਠਾਇਆ? ਠੀਕ ਹੈ, ਕਿਸੇ ਨੂੰ ਨਹੀਂ ਚਲਾਇਆ।
ਲਾਈਵ ਮੀਡੀਆ ਨੂੰ ਕਿਸੇ ਨੂੰ ਵੀ ਨਹੀਂ ਚਲਾਇਆ।
ਫਿਰ ਇਹ ਕਹਿੰਦਾ ਵੀ ਇਹਦੇ ਨਾਲ ਦੀਆਂ ਮੇਰੇ ਕੋਲੇ 70 ਉਹ ਹੋਰ ਪਈਆਂ। ਲੈ, ਅਸੀਂ ਤਾਂ ਸਟਿੰਗ ਆਪਰੇਸ਼ਨ ਦੇ ਨਾਲ ਵੀਡੀਓ ਕਾਲ ਤੇ ਸਕਰੀਨ ਰਿਕਾਰਡਿੰਗ ਕੀਤੀ ਸੀਗੀ, ਜੋ ਅਸੀਂ ਪੇਸ਼ ਵੀ ਕਰ ਦਿੰਨੇ ਆ। ਫਿਰ ਉਹਦੀ ਓਰੀਜਨਲ ਵੀਡੀਓ ਦੇਵੇ ਕਿੱਥੇ ਹੈ?
ਬਾਬਾ ਜੀ, ਕੀ ਤੁਸੀਂ ਕਦੇ ਪੈਸੇ ਲੈਤੇ ਨੇ?
ਕਹਿੰਦਾ ਬਾਬਾ ਜੀ ਸਬੂਤ ਦੇ ਦੇਣ। ਤੇ ਉਸ ਤੋਂ ਬਾਅਦ ਇਹਦੇ ਨਾਲ ਅਸੀਂ ਐਂ ਤੁਰੇ ਸੀਗੇ ਵੀ ਚਲੋ ਬੰਦਾ ਹੱਕ ਸੱਚ ਦੀ ਲੜਾਈ ਲੜ ਰਿਹਾ ਹਨਾ, ਵੀ ਚਲੋ ਵਧੀਆ ਗੱਲ ਆ ਵੀ ਜੇ ਬਖੰਡ ਭਜਾਉਂਦਾ ਇਹ, ਲੋਕਾਂ ਨਾਲ ਠੱਗੀਆਂ ਹੋਈ ਜਾਂਦੀਆਂ ਨੇ, ਵੀ ਚੱਲ ਆਪਾਂ ਇਹਦਾ ਸਾਥ ਦਿੰਦੇ ਹਾਂ, ਅਸੀਂ ਲੰਡੂ ਪੰਜੂ ਦਾ ਕਿਹਦਾ ਸਾਥ ਨਹੀਂ ਦਿੰਦੇ। ਪਰ ਐ ਨਹੀਂ ਸੀ ਪਤਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਕਿ ਸ਼ੇਰ ਦੀ ਖੱਲ 'ਚ ਗਿੱਦੜ ਲੁਕਿਆ, ਉਵੇਂ ਇਹ ਵੀ ਇੱਕ ਚੋਲੇ ਦੇ ਵਿੱਚ ਮਹਾਰਾਜ ਦੇ ਵਿੱਚ, ਠੀਕ ਹੈ, ਇੱਕ ਚੋਰ ਲੁਕਿਆ।
5 ਚੇਲਿਆਂ ਨੂੰ ਮੁਕਤਸਰ ਦਿਆਂ ਨੂੰ ਖੋਹ ਦੇਣੇ ਸਰਟੀਫਿਕੇਟ ਦਿੱਤੇ, ਗੱਦੀ ਲਾਓ, ਉਹ
ਆਹ ਸੀ ਪ੍ਰੂਫ ਹੈ
ਅੱਛਾ, ਕਾਹਦੇ ਸਰਟੀਫਿਕੇਟ ਦਿੱਤੇ ਆ ਜੀ?
ਪ੍ਰੂਫ ਪਏ ਆ, ਗੱਦੀਆਂ ਲਾਓ।
ਵੀ ਗੱਦੀਆਂ ਲਾਓ।
ਆ ਬਾਈ ਜ਼ੂਮ ਕਰਕੇ ਦਿਖਾ ਦਿਓ।
ਅੱਜ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਦੇ ਕੋਲੇ 48 ਘੰਟਿਆਂ ਦਾ ਸਮਾਂ ਵੀ ਜ਼ਿਆਦਾ 48 ਘੰਟਿਆਂ ਦੇ ਵਿੱਚ ਪ੍ਰੂਫ ਦੇ ਦੇ, ਠੀਕ ਹੈ, ਨਹੀਂ ਉਹਦੇ ਬਾਰ 'ਚ ਜਾਵਾਂਗੇ, ਬਾਰ 'ਚ ਬੈਠ ਕੇ ਉੱਥੇ ਜਿਹੜਾ ਇਹਦੇ ਬਾਰ ਦਾ ਰੋਡ ਆ ਨਾ, ਮੇਨ ਹਾਈਵੇ, ਉੱਥੋਂ ਜਾਮ ਕਰਾਂਗੇ ਉਹ ਹਾਈਵੇ ਨੂੰ।
ਹੁਣ ਤੁਸੀਂ ਤੁਹਾਡੀ ਜ਼ਮੀਰ ਮੇਰੇ ਹਿਸਾਬ ਨਾਲ ਮਰ ਚੁੱਕੀ ਆ, ਕਿਉਂਕਿ ਮੈਨੂੰ ਤੁਹਾਡੇ ਸਬੂਤ ਮਿਲ ਗਿਆ। ਤੁਸੀਂ ਇਹਨਾਂ ਦੇ ਸਬੂਤ ਤਾਂ ਨਹੀਂ ਦਿੱਤੇ। ਤੁਹਾਡੇ ਨਾਲ ਜੋ ਵੀ ਬੰਦੇ ਰਹਿੰਦੇ ਆ ਕੁਝ ਕੁ ਉਹਨਾਂ ਦੇ ਦਾਸ ਸਬੂਤ ਦੇਊਗਾ। ਪਿੰਡ ਮਹਾਰਾਜ ਆ, ਪੱਤੀ ਸੰਦਲੀ ਆ, ਰਵੀ ਸਿੰਘ ਕਹਿੰਦੇ ਆ ਬਾਬਾ ਜੀ ਸਾਨੂੰ ਸਬੂਤ ਦੇਊਗਾ, ਜਿਹੜੇ ਉਹਨਾਂ ਦੇ ਨਾਲ ਰਹਿੰਦੇ ਆ 2-4 ਬੰਦੇ ਆ। ਜਥੇਦਾਰਾਂ ਨੂੰ ਵੀ ਬੇਨਤੀ ਹੈ ਸਾਡੀ, ਗੁਰੂ ਦੇ ਬਾਣੇ ਦੇ ਵਿੱਚ ਸਾਡੇ ਹਿਸਾਬ ਨਾਲ ਤਾਂ ਮਨਪ੍ਰੀਤ ਜ਼ੁਲਮ ਕਰ ਰਿਹਾ। ਜਿਹੜੇ ਬੰਦਿਆਂ ਨੂੰ ਯਾਰ ਜਾਂ ਰੋਕ ਰਿਹਾ ਉਹ ਤਾਂ ਗਰੀਬ ਆ। ਜਿੱਥੇ ਡੇਰਾ ਬਾਅਦ ਚੱਲ ਰਿਹਾ ਨਾ ਉੱਥੇ ਜਾਵੇ ਬਾਬਾ ਜੀ, ਉੱਥੇ ਨਹੀਂ ਜਾਂਦੇ ਕਿਉਂ? ਉੱਥੇ ਗੀਜੇ ਨਹੀਂ ਭਰਨੇ, ਉੱਥੇ ਗੋਲੀਆਂ ਚੱਲਦੀਆਂ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਘਰੇ ਪ੍ਰਕਾਸ਼ ਕਰਕੇ ਤੇ ਉੱਥੇ ਪਖੰਡਬਾਜ਼ ਆਪ ਕਰ ਰਹੇ ਆ, ਕੋਈ ਪਖੰਡਬਾਜ਼ ਨਹੀਂ ਹੋਰ ਕੋਈ ਕਰਦਾ, ਇਹ ਆ ਕਰਦਾ। ਇੱਕ ਪਾਸੇ ਰੋਕ ਰਿਹਾ ਤੇ ਇੱਕ ਪਾਸੇ ਕਰ ਰਿਹਾ। ਜ਼ਰੂਰ ਇਹਦੇ ਉੱਤੇ ਕੋਈ ਕਾਰਵਾਈ ਕਰਵਾਓ। ਗੁਰੂ ਸਾਹਿਬ ਦੀ ਬੇਅਦਬੀ ਹੋਈ ਆ। ਜੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਆ, ਮੇਰੇ ਕੋਲੇ ਦੂਜੀ ਉਹਦੀ ਸ਼ਿਕਾਇਤ ਵੀ ਆਈ ਆ, ਪ੍ਰਕਾਸ਼ ਅਤੇ ਸੁੱਖ ਆਸਣ ਨਹੀਂ ਹੈ ਉੱਥੇ, ਇੱਕ ਕਮਰੇ ਦੇ ਵਿੱਚ ਹੀ ਰੱਖਿਆ ਵਾ, ਉੱਥੇ ਹੀ ਸੁੱਖ ਆਸਣ ਆ ਮਹਾਰਾਜ ਦਾ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਚੱਕ ਕੇ ਕਿੱਥੇ ਵੀ ਚੰਗੇ ਥਾਂ ਤੇ ਲੈ ਕੇ ਜਾਣਾ ਚਾਹੀਦਾ ਤੇ ਉਹਦੇ ਮੈਂ ਨਹੀਂ ਸੋਚਦਾ ਵੀ ਉੱਥੇ ਸੇਫ ਆ ਮਹਾਰਾਜ।
ਇੱਕ ਆਹ ਆਡੀਓ ਦੱਸਣਾ ਜਿਹੜੀ ਤੁਹਾਨੂੰ ਮੈਂ।
ਆਪਣੇ ਕੋਲ ਨਾ ਮਤਲਬ ਕੁਝ ਲਾਲ ਕਿਤਾਬ ਦੇ ਨਾ ਕਾਲੇ ਇਲਮ ਹੈਗੇ ਆ। ਮੈਂ ਨਾ ਇੱਕ ਬੰਗਲਾਦੇਸ਼ ਜਾ ਕੇ ਆਇਆ ਤੇ ਬੰਗਾਲ ਦੇ ਵਿੱਚ, ਤੇ ਇੱਕ ਇੱਥੇ ਭੂਰੀ ਵਾਲੇ ਹੈਗੇ ਨੇ ਕ੍ਰਿਸ਼ਨ ਮੁਰਾਰੀ ਮਹਾਰਾਜ ਜੀ, ਸਵਾਮੀ ਜੀ, ਤੇ ਉਹਨਾਂ ਨੇ ਕੁਝ ਮੈਨੂੰ ਜਾਪ ਦਿੱਤੇ ਆ। ਤੇ ਆਪਾਂ ਨਾ ਮਤਲਬ ਹਰ ਪਰੇਸ਼ਾਨੀ ਦਾ ਹੱਲ ਕਰ ਲੈਂਦੇ ਆ, 200% ਗਰੰਟਡ ਹੱਲ ਆਪਣਾ। ਤੇ ਪਹਿਲਾਂ ਆਪਣਾ ਕੋਈ ਖਰਚਾ ਨਹੀਂ, ਕੋਈ ਪੈਸਾ ਨਹੀਂ ਕਿਸੇ ਤੋਂ ਲੈਣਾ। ਤੇ ਕਿਸੇ ਦੀ ਕੋਈ ਘਰੇਲੂ ਪਰੇਸ਼ਾਨੀ ਹੋਵੇ ਤੇ ਆਪਣੇ ਕੋਲ ਨਾ ਇਲਮ ਹੈਗੇ ਆ, ਤੇ ਤੁਸੀਂ ਮੈਨੂੰ ਕੋਈ ਲੋਕ ਘਰ ਮਿਲਾਓ, ਠੀਕ ਹੈ, ਤੇ ਆਪਾਂ ਅਗਲੇ ਦਾ ਹੱਲ ਕਰਾਂਗੇ, ਫਿਰ ਉਹਦਾ ਹਵਨ ਕਰਾਂਗੇ, ਠੀਕ ਹੈ। ਜੇ ਕੋਈ ਮਤਲਬ ਤੁਸੀਂ ਘਰ ਮਿਲਾਉਣੇ ਹੋ ਹਨਾ, ਜੋ ਫਿਰ ਬਾਅਦ ਵਿੱਚ ਆਪਣੀ ਫੀਸ ਹੋਊਗੀ ਉਹ 'ਚ ਤੁਹਾਡਾ ਵੀ ਅਸੀਂ ਰੱਖ ਦੇ ਦਿਆ ਕਰਾਂਗੇ। ਤੇ ਆਪਣੇ ਗਰੰਟਡ ਹੱਲ ਹੈਗੇ ਆ, ਠੀਕ ਹੈ। ਤੁਸੀਂ ਮੈਨੂੰ ਦੱਸਿਓ ਜੇ ਕੋਈ ਕਿਸੇ ਦੀ ਪਰੇਸ਼ਾਨੀ।
ਇਹ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਜੀ ਨੇ, ਆਵਾਜ਼ ਤਾਂ ਉਹਨਾਂ ਦੀ ਲੱਗ ਰਹੀ ਹੈ ਨਾ।
ਹਾਂਜੀ, ਉਹਨਾਂ ਦੀ ਆਵਾਜ਼ ਉਹਨਾਂ ਦੀ।
ਅੱਛਾ, ਕੀ ਇਹ ਜਿਹੜੀ ਲਾਲ ਕਿਤਾਬ ਹੈ, ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਫਿਰ ਇਹਨਾਂ ਨੂੰ ਵਿਸ਼ਵਾਸ ਨਹੀਂ ਹੈਗਾ
ਦੇਖ ਲਓ, ਇਹ ਤਾਂ ਤੁਹਾਡੇ ਸਾਹਮਣੇ ਸਾਬਤ ਹੋ ਰਿਹਾ ਜੀ।
ਵੀ ਲਾਲ ਕਿਤਾਬ ਇਲਮ ਜਾਂ ਬੰਗਾਲ ਦਾ? ਇਹ ਹੁਣ ਬੇਨਤੀ ਹੈ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਨੂੰ ਕਿ ਇਹ ਚੀਜ਼ ਦਾ ਜ਼ਰੂਰ ਜਵਾਬ ਦੇਣ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲਾਲ ਕਿਤਾਬ ਅਸੀਂ ਬੰਗਾਲ ਤੋਂ ਲੈ ਕੇ ਆਏ ਹੋ, ਇਲਮ ਹੈ, ਅਸੀਂ 200% ਇਹਦੇ ਨਾਲ ਹੱਲ ਕਰਾਂਗੇ, ਤਾਂ ਇਹ ਬੇਨਤੀ ਹੈ ਕਿ ਜੀ ਇਹ ਪਖੰਡ ਜਿਹੜਾ ਹੈ ਜਾਂ ਤਾਂ ਫਿਰ ਗੁਰੂ ਸਾਹਿਬ ਦਾ ਜਿਹੜਾ ਬਾਣਾ ਹੈ ਉਹ ਨਹੀਂ ਪਾਉਣਾ ਚਾਹੀਦਾ ਜਿਸ ਨੇ ਵੀ ਇਹ ਪਖੰਡ ਕਰਨਾ, ਚਾਹੇ ਉਹ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਹੋਵੇ, ਚਾਹੇ ਉਹ ਕੌਮ ਦਾ ਕੋਈ ਜਥੇਦਾਰ ਵੀ ਕਿਉਂ ਨਾ
ਇੱਥੋਂ ਇਹ ਸਾਬਤ ਹੁੰਦਾ ਨਾ ਵੀ ਇਹ ਘਰੇ ਆ ਇਹ ਕਿਰਿਆ ਕਰਦਾ। ਇੱਕ ਉਹ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਿਹੜੀ ਵੀਡੀਓ ਸਟਿੰਗ ਆਪਰੇਸ਼ਨ ਦੀ ਵਾਇਰਲ ਹੋਈ ਆ, ਇਹਦੇ ਕੰਧ ਦੇ ਉੱਤੇ ਪਰਮਾਨੈਂਟ ਪੱਕਾ ਮੰਦਰ ਲੱਗਿਆ ਹੋਇਆ।
ਜੀ। ਹਾਂਜੀ ਹਾਂਜੀ
ਗੁਰੂ ਘਰੇ ਗੁਰੂ ਘਰ ਪ੍ਰਕਾਸ਼ ਆ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ।
ਹਾਂਜੀ,
ਤੁਸੀਂ ਦੱਸੋ ਜੀ, ਸੁੱਖ ਆਸਣ ਤੋਂ ਬਿਨਾਂ ਆਪਾਂ ਮਹਾਰਾਜ ਰੱਖ ਸਕਦੇ ਹਾਂ ਘਰੇ?
ਨਹੀਂ ਰੱਖ ਸਕਦੇ ਜੀ।
ਚਲੋ ਦੂਜੀ ਬੇਨਤੀ ਸਾਡੀ ਇਹ ਸੀਗੀ ਬਾਬਾ ਜੀ, ਜਿਹੜੀਆਂ ਵੀ ਇਹ ਵੀਡੀਓ ਕਹਿ ਰਿਹਾ ਵੀ ਮੇਰੇ ਕੋਲੇ ਬਹੁਤ ਬਣਾ ਕੇ ਰੱਖੀਆਂ ਪਈਆਂ, ਤੁਸੀਂ ਮੰਨੋ ਵੀ ਜੇ ਨਾ ਇਹ ਵੀਡੀਓ ਲੀਕ ਹੁੰਦੀ ਤਾਂ ਵੀ ਉਹ ਚੀਜ਼ ਦਾ ਪਤਾ ਲੱਗਣਾ ਸੀ ਜਾਂ ਨਹੀਂ ਲੱਗਣਾ ਸੀ।
ਹੂੰ
ਉਹ ਵੀਡੀਓ ਕੱਢ ਨਹੀਂ ਰਿਹਾ, ਦਿਖਾ ਨਹੀਂ ਰਿਹਾ, ਲੋਕਾਂ ਨੂੰ ਬੁੱਧੂ ਬਣਾ ਰਿਹਾ। ਸਾਡੀ ਬੇਨਤੀ ਹੈ ਬੁੱਧੂ ਨਾ ਬਣੋ ਤੇ ਉਹਨੂੰ ਕਹੋ ਵੀ ਜੋ ਵੀ ਬੇਨਤੀ, ਸਾਡੀ ਵੀ ਬੇਨਤੀ, ਕਿਉਂ ਪਿਆਰ ਨਾਲ ਸਾਡੀ ਬੇਨਤੀ ਹੈ ਬਾਬਾ ਮਨਪ੍ਰੀਤ ਸਿੰਘ ਜੀ, ਜੇ ਤੁਹਾਡੇ ਕੋਲੇ ਵੀਡੀਓ ਹੈ ਜਨਤਕ ਕਰੋ, ਆਪਦੀ ਸੱਚਾਈ ਦੇ ਜਿਹੜਾ ਦਾਗ ਲੱਗਿਆ ਸਾਨੂੰ, ਇਹ ਸੋਨੂੰ ਨਹੀਂ ਲੱਗਿਆ ਬਾਬਾ ਜੀ, ਇਹ ਬਾਣੇ ਨੂੰ ਲੱਗਿਆ, ਇਹ ਲਾਹੋ।
ਹੂੰ
ਆਫ ਕੈਮਰਾ ਅਸੀਂ ਉਹਦੀ ਸਾਰੀ ਪੜਤਾਲ ਕਰਾਂਗੇ ਲੜਕੀ ਦੇ ਬਾਰੇ। ਇਹ ਨਾ ਹਰੇਕ ਥਾਂ ਤੋਂ ਇਹੋ ਜਿਹਾ ਬਿਆਨ ਦੇ ਕੇ ਨਿਕਲ ਜਾਂਦਾ, ਇੱਕ ਦੋ ਬਿਆਨ ਥਾਵਾਂ ਤੇ ਅਸੀਂ ਹੋਰ ਦੇਖਿਆ, ਇਹ ਅਗਲੇ ਤੇ ਫਿਰ ਐਸਾ ਲਾਂਛਨ ਲਾ ਕੇ ਨਿਕਲਦਾ ਹੈ।
ਹੂੰ ਠੀਕ ਹੈ ਜੀ।
ਬਠਿੰਡੇ ਜ਼ਿਲ੍ਹੇ ਦਾ ਜਥੇਦਾਰ ਹੋਣ ਦੇ ਨਾਤੇ ਵੀ ਕਿਸੇ ਦੇ ਘਰੇ ਆ ਕੇ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਤੇ ਉੱਥੇ ਫਿਰ ਇਹਦਾ ਸੌਦਾ ਲਾ ਕੇ ਤੋਰਿਆ।
ਪਰ ਪਹਿਲਾਂ ਆਪ ਕਲੀਅਰ ਕਰੇ।
ਵੀ ਹਵਨ ਕਰਵਾਉਂਦਾ ਜਾਂ ਨਹੀਂ ਕਰਵਾਉਂਦਾ?
ਨਹੀਂ ਕਰਵਾਉਂਦਾ। ਜਿਹੜੀ ਉਹ ਵੀਡੀਓ ਕਹਿੰਦਾ ਨਾ ਵੀ ਮੇਰੇ ਕੋਲੇ ਬਣੀ ਪਈ ਆ ਓਰੀਜਨਲ ਵੀਡੀਓ ਦਿਓ ਉਹਦੀ, ਠੀਕ ਹੈ ਨਾ। ਤੇ ਜੇ ਉਦੋਂ ਪਹਿਲਾਂ ਇਹ ਕਿਸੇ ਗੱਦੀ ਵਾਲੇ ਦੇ ਘਰੇ ਵੜ ਗਿਆ ਜਾਂ ਕਿਸੇ ਨੂੰ ਤੰਗ ਕਰ ਗਿਆ ਤੇ ਫਿਰ ਇਹਦਾ ਐਸਾ ਹਾਲ ਕਰਕੇ ਤੋਰੂੰਗਾ ਤੇ ਜਿੱਥੇ ਮਰਜ਼ੀ ਭੱਜ ਲੇ।
ਕੋਈ ਆਪਣੇ ਧਰਮ ਦੇ ਵਿੱਚ ਜੇ ਤਾਂ ਦੇਖੋ ਕੋਈ ਸਿੱਖ ਬਾਣਾ ਪਾ ਕੇ ਹਵਨ ਕਰਦਾ ਹੈ, ਉਹ ਤਾਂ ਬਹੁਤ ਗਲਤ ਹੈ। ਉਹਦਾ ਤਾਂ ਜਿਵੇਂ ਕਹਿ ਦਈਏ ਵੀ ਸਿੱਖ ਪੰਥ ਚਾਹੇ ਸੋਧਾ ਲਾਵੇ।
ਜੇ ਇਹ ਗੱਲ ਕਰਦਾ ਅਧਿਕਾਰ ਦੀ ਵੀ ਸਾਨੂੰ ਕਿਹਨੇ ਅਧਿਕਾਰ ਦਿੱਤਾ ਸੀਗਾ, ਇੱਕ ਇਹ ਵੀਡੀਓ ਦੇ ਵਿੱਚ ਇਹਨੇ ਕਿਹਾ ਸੀਗਾ ਗਾਂਧੀ ਨੂੰ ਕਿਹਨੇ ਅਧਿਕਾਰ ਦਿੱਤਾ ਸੀਗਾ ਬਾਬੇ ਨੂੰ ਤੇ ਥੱਪੜ ਮਾਰੇ, ਫਿਰ ਤੈਨੂੰ ਕਿਹਨੇ ਅਧਿਕਾਰ ਦਿੱਤਾ ਸੀ ਜਾ ਕੇ ਕਿਸ ਦੀ ਚੌਂਕੀ ਦੇ ਉੱਤੇ?
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਮਨਪ੍ਰੀਤ ਨਾ ਇੱਕ ਪਖੰਡੀ, ਜਿਹਦਾ ਮੈਂ ਤੇ ਬਾਬਾ ਗੁਰਵਿੰਦਰ ਸਿੰਘ ਬਠਿੰਡੇ ਵਾਲੇ ਨੇ ਆ 2-4 ਦਿਨਾਂ ਦੇ ਵਿੱਚ ਹੀ ਇੱਕ ਪਰਦਾ ਪਾਸ ਕੀਤਾ, ਇਹਦਾ ਦੋਗਲਾ ਚਿਹਰਾ ਲੋਕਾਂ ਦੇ ਸਾਹਮਣੇ ਲਿਆਂਦਾ। ਤੇ ਇਹਨੇ ਅੱਜ ਮੈਨੂੰ ਕੀ ਕਿਹਾ, ਮੇਰੀਆਂ ਪੁਰਾਣੀਆਂ ਫੋਟੋਆਂ ਇੰਸਟਾ ਤੇ ਦੇਖ ਕੇ ਮੈਨੂੰ ਇਹਨੇ ਇੱਕ ਭਈਆ ਕਿਹਾ ਇੱਕ, ਠੀਕ ਹੈ, ਇੱਕ ਗੁਰਸਿੱਖ ਬੰਦੇ ਨੂੰ ਤੂੰ ਇੱਕ ਭਈਏ ਦਾ ਰੂਪ ਦਿੰਦਾ, ਠੀਕ ਹੈ ਨਾ। ਉਹ ਢੇਡਾ ਗੱਲ ਸੁਣਾ, ਵੈਸੇ ਮੈਂ ਸ਼ਬਦ ਵਰਤਣਾ ਨਹੀਂ ਸੀ ਤੇਰੇ ਲਈ, ਠੀਕ ਹੈ ਨਾ, ਕਿਉਂਕਿ ਤੂੰ ਇੱਕ ਬਾਣਾ ਪਾ ਕੇ, ਠੀਕ ਹੈ, ਉਹਦੇ ਵਿੱਚ ਚੋਰ ਲੁਕਿਆ ਪਿਆ, ਠੱਗੀਆਂ ਤੂੰ ਮਾਰਦਾ ਲੋਕਾਂ ਨਾਲ, ਠੀਕ ਹੈ, ਠੱਗੀਆਂ ਮਾਰਦਾ ਤੇ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਚਲਾ ਕੇ ਇਹਦਾ ਇੱਕ ਨਾਂ ਰੱਖ ਕੇ ਤੈਂ ਉਹਦੀ ਆੜ ਦੇ ਵਿੱਚ ਉਦੋਂ ਵੱਧ ਪਖੰਡ ਤਾਂ ਤੈਂ ਕੀਤਾ। ਘਰੇ ਤੰਤਰੀ ਲਿਆਉਣ ਦਾ ਤੈਨੂੰ ਕਿਹਨੇ ਹੁਕਮ ਦਿੱਤਾ ਸੀਗਾ? ਘਰੇ ਇੱਕ ਪਾਸੇ ਮਹਾਰਾਜ ਦਾ ਪ੍ਰਕਾਸ਼ ਰੱਖਿਆ, ਦੂਜੇ ਪਾਸੇ ਤੂੰ ਹਵਨ ਕਰਾਉਣਾ, ਮੱਥੇ ਦੇ ਵਿੱਚ ਟਿੱਕਾ ਲਾਉਣਾ, ਉੱਤੋਂ ਤੂੰ ਬਹਾਨਾ ਬਣਾਉਣਾ ਕਿ ਮੈਂ ਦੇਖਦਾ ਸੀਗਾ ਇਹਨੂੰ ਪਰਖ ਕੇ। ਜੇ ਪਰਖਣਾ ਸੀ ਤੂੰ ਦੇਖਣਾ ਸੀ, ਤੂੰ ਬਾਹਰ ਰੱਖ ਸਕਦਾ ਸੀਗਾ ਕਿਤੇ, ਠੀਕ ਹੈ, ਕਿਤੇ ਉਹਨੂੰ ਹੋਰ ਜਗ੍ਹਾ ਤੇ ਲਿਜਾ ਸਕਦਾ ਸੀ, ਆਪਦੇ ਘਰੇ ਕਿਉਂ, ਮਹਾਰਾਜ ਦੇ ਪ੍ਰਕਾਸ਼ 'ਚ ਕਿਉਂ? ਚੱਲ ਪਰਖਣਾ ਸੀ ਉਹਨੂੰ ਘੰਟਾ ਘੜੀ ਰੱਖ ਸਕਦਾ ਸੀ, ਵੈਸੇ ਤਾਂ ਤੂੰ ਇੱਕ ਮਿੰਟ ਵੀ ਨਹੀਂ ਰੱਖਣ ਦਾ ਅਧਿਕਾਰ ਨਹੀਂ ਹੈਗਾ ਤੈਨੂੰ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਸੀ ਤੇਰੇ ਘਰੇ। ਦੂਸਰੀ ਗੱਲ, ਤੂੰ 3 ਦਿਨ ਰੱਖਿਆ ਉਹਨੂੰ, ਕਿਉਂ? ਕੀ ਗੱਲ ਤੇਰੀ ਰਿਸ਼ਤੇਦਾਰੀ ਚੋਂ ਸੀ ਉਹ? ਤੂੰ ਚੱਕ ਕੇ ਮੂੰਹ ਨੂੰ 3 ਦਿਨ ਆਪਦੇ ਘਰੇ ਰੱਖਿਆ, ਇੱਕ ਪਾਸੇ ਮਹਾਰਾਜ ਦੀ ਬੇਅਦਬੀ ਕਰੀ ਜਾਂਦਾ ਤੂੰ, ਇਹ ਬੇਅਦਬੀ ਨਾਲੋਂ ਕੋਈ ਘੱਟ ਨਹੀਂ ਹੈਗਾ ਇਹ ਕੰਮ, ਤੇ ਮੈਨੂੰ ਤੂੰ ਭਈਆ ਦੱਸਦਾ, ਠੀਕ ਆ। ਉਹ ਕਤੀੜਾ ਗੱਲ ਸੁਣਾ, ਵੈਸੇ ਮੈਂ ਤੈਨੂੰ ਇਹ ਸ਼ਬਦ ਵਰਤਣੇ ਨਹੀਂ ਸੀਗਾ ਕਤੀੜਾਂ ਵਾਲੇ, ਪਰ ਤੂੰ ਕੰਮ ਕਤੀੜਾਂ ਵਾਲੇ ਕਰਦਾ ਹੁਣ, ਠੀਕ ਹੈ ਨਾ। ਇੱਕ ਚੋਲਾ ਪਾ ਕੇ ਤੂੰ ਬਾਣਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਜਾਂਦਾ, ਤੂੰ ਪੂਰਾ ਤੁਰਿਆ ਮੈਂ, ਤੂੰ ਕਿਸੇ ਪਾਸੋਂ ਘੱਟ ਨਹੀਂ ਹੈਗਾ। ਹੁਣ ਦੂਸਰੀ ਗੱਲ, ਮੈਨੂੰ ਤਾਂ ਚੱਲ ਤੂੰ ਭਈਏ ਦਾ ਦਰਜਾ ਦਿੱਤਾ ਵੀ ਭਈਆ ਇਹ, ਤੂੰ ਕਹਿਣਾ ਨਾ ਵੀ ਇਹਨੇ ਉਦੋਂ ਅੰਮ੍ਰਿਤ ਛਕਿਆ ਜਦੋਂ ਮੁਹਿੰਮ ਚੱਲੀ ਆ ਭਈਏ ਭਜਾਓ, ਤੇਰੇ ਪਿਓ ਨੇ ਉਦੋਂ ਪਹਿਲਾਂ ਦਾ ਅੰਮ੍ਰਿਤ ਛਕਿਆ ਸੀ, ਠੀਕ ਹੈ ਨਾ। ਮੈਂ ਵੈਸੇ ਤੈਨੂੰ ਬੋਲਣਾ ਨਹੀਂ ਸੀਗਾ, ਤੂੰ ਇੱਕ ਮੈਨੂੰ ਭਈਏ ਦਾ ਦਰਜਾ ਦਿੱਤਾ, ਤੂੰ ਕਿਹੜਾ ਭਈਆ ਭਜਾਇਆ ਸੀ ਇੱਥੋਂ? ਐਂ ਦੇਖ ਲੈ ਤੇਰੇ ਪਤੰਦਰ ਦੇ ਹੁਣ ਮੈਥੋਂ ਕੁਛ ਹੋਰ ਨਿਕਲਦਾ ਸੀ ਮੂੰਹ ਚੋਂ, ਮੇਰੇ ਅਕਾਊਂਟ ਤੇ ਜਾ ਕੇ ਵੀਡੀਓ ਦੇਖ ਲਾ, ਤੇਰੇ ਵਰਗੇ 20 ਭਈਏ ਤਾਂ ਤੂੰ ਪਹਿਲਾਂ ਮੈਂ ਕੁੱਟੇ ਨੇ, ਕੁੱਟ ਕੇ ਭਜਾਏ ਨੇ ਇੱਥੋਂ, ਠੀਕ ਹੈ ਨਾ। ਤੂੰ ਜਿਹੜੀਆਂ ਗੱਲਾਂ ਕਰਦਾ, ਤੂੰ ਭਈਏ ਦੀ ਗੱਲ ਕਰਦਾ, ਮੈਨੂੰ ਵੀ ਇਹ ਭਈਆ ਸਾਬਤ ਕਰ, ਜੇ ਮੈਂ ਭਈਆ, ਜੇ ਸਾਬਤ ਕਰਤਾ ਆਪਦੀ ਧੌਣ ਆਪ ਪੜਾਉ, ਨਹੀਂ ਕਤੀੜਾ ਤੇਰੀ ਧੌਣ ਵੱਢ ਕੇ ਲਿਆਉਂ, ਠੀਕ ਹੈ ਨਾ? ਤੂੰ ਚੱਕ ਕੇ ਮੂੰਹ ਵੀਡੀਓ ਪਾਤੀ, ਉਹ ਭਈਆ ਉਹ ਫਲਾਨਾ, ਕਿਉਂਕਿ ਤੇਰਾ ਦੋਗਲਾ ਚਿਹਰਾ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਆਇਆ ਮੈਂ। ਮੈਂ ਡਰਦਾ ਨਹੀਂ ਤੇਰੇ ਵਰਗੇ ਕਤੀੜਾਂ ਤੋਂ, ਠੀਕ ਹੈ? ਤੇ ਇੱਕ ਗੱਲ ਹੋਰ, ਤੂੰ ਵੀਡੀਓ 'ਚ ਬੜਕਾ ਮਾਰਦਾ, ਜੇ ਮੈਂ ਵੀਡੀਓ 'ਚ ਬੋਲਦਾ ਤਾਂ ਮੈਂ ਜੁਰਤ ਵੀ ਰੱਖਦਾ ਤੇਰੇ ਵਰਗੇ ਦੇ ਗਲਮੇ 'ਚ ਹੱਥ ਪਾਉਣ ਦੀ, ਠੀਕ ਹੈ ਨਾ? ਪੱਕੇ ਪਿੰਡ 3 ਤਰੀਕ ਨੂੰ ਸਹੀ 6 ਵਜੇ ਤੇਰੇ ਪਿੰਡ ਪਹੁੰਚੂਗਾ, ਠੀਕ ਹੈ? ਤੇਰੇ ਘਰ ਤੱਕ ਪਹੁੰਚੂਗਾ, ਜਾਂ ਤੇਰੇ 'ਚ ਦਮ ਆ ਜਾਂ ਰੋਕ ਕੇ ਦਿਖਾਈ, ਠੀਕ ਆ? ਤੈਨੂੰ ਦੱਸੂ ਵੀ ਭਈਏ ਕੌਣ ਹੁੰਦੇ ਆ ਤੇ ਗੁਰੂ ਦੇ ਸਿੰਘ ਕੌਣ ਹੁੰਦੇ ਨੇ। ਚੱਕ ਕੇ ਕਤੀੜਾ ਤੂੰ ਵੀਡੀਓ ਪਾਉਣ ਜਾਣਦਾ, ਤੂੰ ਜਿੰਨੇ ਮਰਜ਼ੀ ਗੁਰਮਤੇ ਕਰ ਲੈ, ਜੋ ਮਰਜ਼ੀ ਕਰ ਲੈ, ਮੀਟਿੰਗਾਂ ਕਰ ਲੈ, ਤੇਰਾ ਪਰਦਾ ਇਹੋ ਜਿਹਾ ਪਾਸ ਕਰੂੰ ਪੁੱਤ, ਤੂੰ ਫਾਹਾ ਲੈ ਕੇ ਮਰੇਗਾ ਬੇਸ਼ਰਮੀ ਦਾ। ਅੱਜ ਦੀ ਗੱਲ ਮੇਰੀ ਯਾਦ ਰੱਖੀ, ਠੀਕ ਆ? ਫਾਹਾ ਲੈ ਕੇ ਜੇ ਤੂੰ ਨਾ ਮਰਿਆ ਨਾ, ਮੈਨੂੰ ਬੰਦੇ ਦਾ ਪੁੱਤ ਨਾ ਜਾਣੀ। ਤੇਰੀਆਂ ਅਜਿਹੀਆਂ ਵੀਡੀਓ ਮੇਰੇ ਕੋਲੇ ਪਹੁੰਚ ਚੁੱਕੀਆਂ ਨੇ, ਠੀਕ ਆ ਨਾ? ਜਿਨ੍ਹਾਂ ਦੇ ਕਾਰਨ ਤੂੰ ਕੁੱਲੜ ਪੀਜੇ ਤੋਂ ਵੀ ਉੱਤੇ ਆ, ਉਦੋਂ ਵੀ ਸਿਰਾ ਲੱਗਣਾ ਤੇਰਾ। ਪਰ ਮੈਂ ਨਹੀਂ ਸੀ ਪਹਿਲਾਂ, ਮੈਂ ਚਾਹੁੰਦਾ ਨਹੀਂ ਸੀਗਾ ਵੀ ਇਹ ਕੰਮ ਮੈਂ ਕਰਾਂ, ਪਰ ਹੁਣ ਤੂੰ ਮੈਨੂੰ ਮਜਬੂਰ ਕਰਤਾ। ਹੁਣ ਮੈਂ ਹਰ ਇੱਕ ਵੀਡੀਓ ਤੇਰੇ, ਠੀਕ ਆ, ਤੇਰਾ ਦੋ ਕਲਾ ਚਿਹਰਾ ਜਿੰਨਾ ਵੀ ਹੋਰ ਹੈਗਾ ਮੈਂ ਸਾਰਾ ਤੇਰੇ ਲੋਕਾਂ ਦੇ ਸਾਹਮਣੇ ਲਿਆਉਂਗਾ। ਦਮ ਆ ਤਾਂ ਰੋਕ ਕੇ ਦਿਖਾ, ਠੀਕ ਆ? ਉੱਤੋਂ ਤੂੰ ਧਮਕੀਆਂ ਦਵਾਉਣਾ ਨਾ ਵੀ ਮੈਂ ਗੋਲੀ ਮਰਵਾ ਦੂੰ, ਫਾਇਰ ਮਰਵਾ ਦੂੰ, ਜਾਂ ਜੇ ਦਮ ਆ ਤਾਂ ਠੀਕ ਆ, ਆ ਜੀਂ ਜਦੋਂ ਮਰਜ਼ੀ ਟਾਈਮ ਬੰਨ੍ਹ ਕੇ। ਤੇ ਦੂਸਰੀ ਗੱਲ, ਕੱਲ੍ਹ ਨੂੰ 3 ਤਰੀਕ ਨੂੰ, ਠੀਕ ਆ, ਤੇਰੇ ਪਿੰਡ ਪੱਕੇ ਪਹੁੰਚੂਗਾ, ਜਾਂ ਜੇ ਤੇਰੇ 'ਚ ਦਮ ਆ ਰੋਕ ਕੇ ਦਿਖਾ ਦੀਂ, ਠੀਕ ਆ? ਤੈਨੂੰ ਮੈਂ ਦੱਸੂਗਾ ਵੀ ਭਈਆ ਕਿਵੇਂ ਕਹੀਦਾ ਹੁੰਦਾ ਗਾ ਇੱਕ ਗੁਰਸਿੱਖ ਭਰਾ ਨੂੰ, ਠੀਕ ਆ? ਮੰਨਿਆ ਮੈਂ ਅੰਮ੍ਰਿਤਪਾਨ ਥੋੜ੍ਹੇ ਟਾਈਮ ਦਾ ਕੀਤਾ, ਠੀਕ ਆ ਨਾ? ਪਰ ਠੀਕ ਆ, ਗੁਰੂ ਦਾ ਗਿਆਨ ਸਾਰੀ ਜ਼ਿੰਦਗੀ ਨਹੀਂ ਗੁਰਸਿੱਖ ਨੂੰ ਆਉਂਦਾ ਕਿਸੇ ਨੂੰ, ਠੀਕ ਆ? ਦਿਖਾ ਦੇ ਮੈਨੂੰ ਦੁਨੀਆ ਦੇ ਉੱਤੇ ਕਿਹਨੂੰ ਸਾਰਾ ਗਿਆਨ ਹੋਵੇ ਗੁਰੂ ਦਾ, ਠੀਕ ਆ, ਜਾਂ ਗੁਰਬਾਣੀ ਦਾ। ਮੰਨਿਆ ਮੈਨੂੰ ਗਿਆਨ ਥੋੜ੍ਹਾ, ਪਰ ਮੈਨੂੰ ਤਾਂ ਗੁਰੂ ਮਹਾਰਾਜ ਨੇ ਇੰਨਾ ਕੁ ਸਿਖਾਇਆ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ ਤੇ ਧੱਕਾ ਹੋਣ ਨਹੀਂ ਦੇਣਾ। ਤੇ ਤੇਰੇ ਵਰਗੇ ਦੋਗਲੇ ਚਿਹਰਿਆਂ ਨੂੰ ਨੱਥ ਕਿਵੇਂ ਪਾਉਣੀ ਆ ਮੈਂ ਤਾਂ ਉਹ ਜਾਣਦਾ, ਇਦੋਂ ਵੱਧ ਮੈਨੂੰ ਹੋਰ ਕੁਛ ਨਹੀਂ ਪਤਾ, ਠੀਕ ਆ ਨਾ? ਤੂੰ ਚੱਕ ਚੱਕ ਕੇ ਮੂੰਹ ਭਕਾਈ ਮਾਰੀ ਜਾਂਦਾ। ਦੂਸਰੀ ਗੱਲ, ਬਾਬਾ ਗੁਰਵਿੰਦਰ ਸਿੰਘ ਬਠਿੰਡੇ ਵਾਲਾ ਜੋ ਮੇਰੇ ਨਾਲ ਹੁੰਦਾ, ਠੀਕ ਆ, ਉਹਨੇ ਵੀ ਤੇਰਾ ਪਰਦਾ ਫਾਸ਼ ਕਰਨ ਦੇ ਵਿੱਚ ਮੇਰਾ ਪੂਰਾ ਸਾਥ ਦਿੱਤਾ। ਤੂੰ ਅੱਜ ਉਹਦੇ ਉੱਤੇ ਇੱਕ ਜਿਹੜਾ ਅਟੈਕ ਕਰਵਾਇਆ, ਠੀਕ ਆ, ਜੇ ਤੇਰੇ 'ਚ ਦਮ ਸੀ ਟਾਈਮ ਬੰਨ੍ਹ ਕੇ ਆਉਂਦਾ ਸਾਹਮਣੇ, ਉਹਦੀ ਗੱਡੀ 'ਚ ਗੱਡੀ ਮਰਵਾਈ ਆ ਤੈਂ। ਫਿਰ ਜੇ ਗੱਡੀ 'ਚ ਗੱਡੀ ਮਰਵਾਉਣੀ ਸੀ ਜਾਂ ਤਾਂ ਫਿਰ ਉਹਨੂੰ ਮਰਵਾਈ ਦਿੰਦਾ ਜੇ ਤੇਰੇ 'ਚ ਐਡੀ ਜੁਰਤ ਸੀ। ਆ ਫੁੱਦੂ ਧਮਕੀਆਂ ਡਰਾਵੇ ਕਿਸੇ ਹੋਰ ਨੂੰ ਦੇਈਂ, ਠੀਕ ਆ ਨਾ? ਅਸੀਂ ਡਰਨ ਵਾਲੇ ਨਹੀਂ ਹੈਗੇ ਤੇਰੇ ਵਰਗਿਆਂ ਤੋਂ। ਤੇ ਹੁਣ ਪੁੱਤ ਤੇਰਾ ਬੂਥੜ ਦੇਖੀਂ ਕੁੱਟਦੇ, ਕਿਹੜੇ ਲੋਟ ਕੁੱਟਾਂਗੇ। ਭੱਜ ਲਈਂ ਜਿੱਥੇ ਭੱਜਣਾ ਤੇ ਲਿਆਈਂ ਜਿਹਨੂੰ ਲਿਆਉਣਾ, ਠੀਕ ਆ ਨਾ?